Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਖੜੇ ਆ ਅੱਡਾ ਜਾਗੋਵਾਲ 'ਚ। ਦੇਖੋ ਕਿਵੇਂ ਮੌਸਮ ਨੇ ਕਰਵਟ ਬਦਲ ਲਈ ਆ। ਭਾਰੀ ਮੀਂਹ ਪੈ ਰਿਹਾ, ਤੇਜ਼ ਹਨੇਰੀ ਚੱਲ ਰਹੀ ਆ। ਸਵੇਰ ਤੋਂ ਹੀ ਇਹ ਮੀਂਹ ਜਿਹੜਾ ਕਾਫੀ ਪੈ ਰਿਹਾ ਵਾ, ਰੁਕ ਰੁਕ ਕੇ ਪੈ ਰਿਹਾ। ਤੇਜ਼ ਹਨੇਰੀ ਚੱਲ ਰਹੀ ਆ। ਜਿਹੜਾ ਪਾਣੀ ਜਿਹੜਾ ਉਹ ਸੜਕਾਂ ਤੇ ਖਲੋਣਾ ਸ਼ੁਰੂ ਹੋ ਗਿਆ। ਦੇਖੋ ਜੀ ਜਾਗੋਵਾਲ ਕਠਾਣੇ ਅੱਡੇ ਦਾ ਨਜ਼ਾਰਾ, ਤੇਜ਼ ਹਨੇਰੀ ਚੱਲ ਰਹੀ ਆ। ਬਹੁਤ ਤੇਜ਼ ਹਨੇਰੀ ਜਿਹੜੀ ਹੋ ਗਈ ਆ। ਦੇਖੋ ਕਿੰਨੀ ਫਾਸਟ ਫਾਸਟ ਮੀਂਹ ਆ, ਬਹੁਤ ਤੇਜ਼ ਮੀਂਹ, ਬਹੁਤ ਝੱਖੜ ਹੈ ਜੀ। ਦੇਖੋ ਕਿੰਨੀ ਤੇਜ਼ ਜਿਹੜਾ ਮੀਂਹ ਹੋ ਗਿਆ। ਬੱਲੇ ਬੱਲੇ, ਦਿਖਣੋਂ ਜਿਹੜਾ ਹਟ ਗਿਆ ਵਾ। ਬਹੁਤ ਤੇਜ਼ ਮੀਂਹ ਆ। ਤੁਹਾਡੇ ਇਲਾਕੇ 'ਚ ਕਿਸ ਤਰ੍ਹਾਂ ਮੀਂਹ ਪਿਆ ਇਹ ਤੁਸੀਂ ਦੱਸ ਸਕਦੇ ਹੋ, ਪਰ ਸਾਡੇ ਆ ਕਠਾਣੇ 'ਚ ਵੇਖੋ ਕਿੰਨੀ ਤੇਜ਼ ਮੀਂਹ ਆ। ਬਹੁਤ ਤੇਜ਼ ਮੀਂਹ ਆ ਜੀ, ਬਹੁਤ ਤੇਜ਼ ਗੜਾ ਮਾਰੀ। ਵੇਖੋ ਜੀ ਗੜਾ, ਦੇਖੋ ਕਿੰਨਾ ਗੜਾ ਜਿਹੜਾ ਉਹ ਪੈ ਗਿਆ ਵਾ, ਬਹੁਤ ਤੇਜ਼ ਗੜਾ। ਵੇਖੋ ਗੜਾ ਜੀ, ਬਹੁਤ ਤੇਜ਼ ਗੜਾ ਪੈ ਰਿਹਾ। ਵੇਖੋ ਦੇਖੋ ਕਿੰਨਾ ਗੜਾ ਵਾ, ਗੜੇ ਦੀ ਹੱਦ ਹੋ ਗਈ ਆ। ਮੀਂਹ ਦੇ ਨਾਲੋਂ ਗੜਾ ਵੱਧ ਹੋ ਗਿਆ ਏ। ਸੜਕ ਜਿਹੜੀ ਆ ਉਹ ਗੜੇ ਨਾਲ ਭਰ ਗਈ ਆ। ਦੇਖੋ ਜੀ ਗੜਾ, ਦੇਖੋ ਜੀ ਕੁਦਰਤ ਦੇ ਨਜ਼ਾਰੇ, ਦੇਖੋ ਜੀ ਕੁਦਰਤ ਦੇ ਨਜ਼ਾਰੇ। ਬੜਾ ਬੜਾ ਮੋਟਾ ਗੜਾ, ਗੜਾ ਹੀ ਗੜਾ ਹੋ ਗਿਆ ਜੀ। ਵੇਖੋ ਨਜ਼ਾਰੇ, ਫਸਲਾਂ ਦਾ ਨੁਕਸਾਨ ਹੋਣ ਦਾ ਡਰ। ਦੇਖੋ ਬੱਲੇ ਬੱਲੇ, ਇੰਨਾ ਗੜਾ, ਨਿਰੀ ਬਰਫ਼ ਹੀ ਆ ਜੀ। ਦੇਖੋ ਜੀ ਗੜੇ। ਦੇਖੋ ਜੀ ਨਜ਼ਾਰੇ, ਚਿੱਟਾ ਹੀ ਚਿੱਟੀ ਸੜਕਾਂ ਜਿਹੜੀਆਂ ਚਿੱਟੀਆਂ ਹੀ ਹੋ ਗਈਆਂ ਜੀ। ਬਹੁਤ ਸਪੀਡ ਨਾਲ ਮੀਂਹ ਪਿਆ। ਚਾਰੇ ਪਾਸੇ ਗੜੇ ਹੀ ਗੜੇ। ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।